ਉਹਨੇ ਕਹਿੰਦੇ ਨੇ ਇਹ ਤਾਂ ਐਵੇਂ ਹੀ ਮਾਰੀ ਜਾਂਦੀਆਂ ਨੇ, ਮੁੱਲ ਦਾ ਸਾਰਾ ਕੁਝ ਮਿਲ ਜਾਂਦਾ। ਪਰ ਉਸ ਮੁੱਲ ਦੇ ਪਿੱਛੇ ਜਿੱਥੇ ਤੁਸੀਂ ਪੈਸੇ ਖਰਚ ਕਰਦੇ ਹੋ, ਉੱਥੇ ਜ਼ਹਿਰ ਖਾਂਦੇ ਹੋ। ਜੋ ਚੀਜ਼ ਆਪਾਂ ਆਪਦੇ ਘਰੇ ਬਣਾ ਕੇ ਖਾ ਲਾਂਗੇ, ਉਹਦੇ ਵਰਗੀ ਕਿਤੇ ਵੀ ਰੀਸ ਨਹੀਂ। ਉਹਨਾਂ ਚੀਜ਼ਾਂ ਦੀ ਲੋਕ ਮੁੜ ਫੇਰ ਉਹਨਾਂ ਚੀਜ਼ਾਂ ਵੱਲ ਆ ਰਹੇ ਨੇ। ਕਿਉਂ ਆਏ ਨੇ? ਕਿਉਂਕਿ ਅਸੀਂ ਬਿਮਾਰ ਇੰਨਾ ਰਹਿਣ ਲੱਗ ਗਏ, ਸਾਨੂੰ ਉਹ ਚੀਜ਼ਾਂ ਮਾਫ ਨਹੀਂ ਆਉਂਦੀਆਂ। ਤਾਂ ਇੱਕ ਵਾਂਗੂ ਇੱਕ ਵਾਂਗੂ ਪਹਿਲਾਂ ਤਾਂ ਚੱਲੇ ਲੋਕ, ਇੱਕ ਫੈਸ਼ਨ ਬਣ ਗਿਆ, ਪਰ ਫੈਸ਼ਨ ਤੋਂ ਜਦੋਂ ਤੱਕ ਸੋਝੀ ਆਈ, ਉਦੋਂ ਤੱਕ ਅਸੀਂ ਬਹੁਤ ਸਾਰੀਆਂ ਬਿਮਾਰੀਆਂ ਨੇ ਜਿਹੜੀਆਂ ਆਪਦੇ ਆਪ ਨੂੰ ਚਿੰਬੜਾ ਲਈਆਂ। ਤਾਂ ਉਹਨਾਂ ਦੇ ਵਿੱਚੋਂ ਨਿਕਲ ਕੇ ਅਸੀਂ ਨੇ ਕੀ ਕਰਨਾ? ਤੁਸੀਂ ਨੇ ਸਿਰਫ ਇੱਕ ਸੈਲਫ ਗਰੁੱਪ ਬਣਾਉਣਾ ਆਪਣਾ ਪੂਰਾ। ਲੇਡੀਜ਼ ਜਿਹੜੀਆਂ ਕੰਮ ਕਰਨ ਦੀਆਂ ਸ਼ੌਕੀਨ ਨੇ, ਜਿਹੜੀਆਂ ਕਹਿੰਦੀਆਂ ਨੇ ਵੀ ਅਸੀਂ 2 ਘੰਟੇ 4 ਘੰਟੇ ਆਪਾਂ ਕੰਮ ਕਰ ਸਕਦੇ ਹਾਂ। ਇੱਕ ਤਾਂ ਇਹ ਨਾ ਸੋਚ ਕੇ ਚੱਲੋ ਵੀ ਸਾਡੇ ਕੋਲ ਰੱਬ ਦਾ ਸਾਰਾ ਕੁਝ ਦਿੱਤਾ ਹੋਇਆ, ਆਪਾਂ ਨੂੰ ਕੰਮ ਕਰਨ ਦੀ ਕੀ ਲੋੜ ਹੈ। ਨਹੀਂ, ਜੇ ਕੰਮ ਕਰਦੇ ਰਹੋਗੇ ਹੱਡ ਤਾਂ ਚੱਲਦੇ ਰਹਿਣਗੇ। ਅੱਜ ਜੇ ਬਜ਼ੁਰਗ 80-80 ਸਾਲ ਦੇ ਹੋ ਕੇ ਸਾਡੇ ਵਿੱਚ ਬੈਠ ਸਕਦੇ ਨੇ, ਉਹਨਾਂ ਨੇ ਕੰਮ ਕੀਤੇ ਹੋਏ ਹੁੰਦੇ ਨੇ ਤਾਂ ਚੱਲਦੇ ਨੇ। ਅਸੀਂ ਉਮਰ ਤੋਂ ਪਹਿਲਾਂ ਹੀ ਕਿਉਂ ਬੁੜੇ ਹੋ ਜਾਂਦੇ ਹਾਂ? ਅਸੀਂ ਉਮਰ ਤੋਂ ਪਹਿਲਾਂ ਹੀ ਕਿਉਂ ਚੱਲਣਾ ਫਿਰਨਾ ਬੰਦ ਕਰ ਦਿੰਦੇ ਹਾਂ? 36 ਰੋਗ ਸਾਨੂੰ ਕਿਉਂ ਲੱਗਦੇ ਨੇ? ਆਮ ਤੌਰ ਤੇ ਮੈਂ ਜਿੱਥੇ ਵੀ ਮੈਂ ਜਾਂਦੀ ਹਾਂ, ਮੈਂ ਦੇਖਦੀ ਹਾਂ ਸੱਸਾਂ ਤਕੜੀਆਂ ਪਈਆਂ ਨੇ, ਨੂੰਹਾਂ ਬਿਮਾਰ ਨੇ, ਕਿਸੇ ਤੋਂ ਬੈਠਿਆ ਨਹੀਂ ਜਾਂਦਾ, ਕਿਸੇ ਦੇ ਗੋਡੇ ਕੰਮ ਨਹੀਂ ਕਰਦੇ, ਕਿਸੇ ਦੇ ਕੁਛ ਨਹੀਂ ਕਰ ਰਹੇ। ਕਾਰਨ ਕੀ ਹੈ ਕਿ ਅਸੀਂ 9-10 ਵਜੇ ਨੂੰ ਖਾ ਪੀ ਕੇ ਕੰਮ ਵਿਹਲੇ ਹੋ ਕੇ ਬੈੱਡਾਂ ਤੇ ਬੈਠ ਜਾਂਦੇ ਹਾਂ ਤੇ ਆਪਣਾ ਕੰਮ ਹੈ ਜਿਹੜਾ ਉਹ ਫੋਨ ਵਗੈਰਾ ਦੇਖੀ ਜਾਂਦੇ ਹਾਂ ਜਾਂ ਟੀਵੀ ਦੇਖੀ ਜਾਂਦੇ ਹਾਂ, ਬਿਜ਼ੀ ਹੋ ਜਾਂਦੇ ਹਾਂ। ਤਾਂ ਇਹਦੇ ਲਈ ਜਿਹੜੇ ਕੰਮ ਨੇ ਆਪਾਂ ਉਹ ਸ਼ੁਰੂ ਕਰਾਉਣੇ ਆ। ਜਿਸ ਤਰ੍ਹਾਂ ਕੰਮ ਕੀ ਨੇ, ਮੰਨ ਲਓ 10 ਭੈਣਾਂ 15 ਨੇ ਇੱਕ ਗਰੁੱਪ ਬਣਾ ਲਿਆ, ਉਹਦੇ ਵਾਸਤੇ ਅਸੀਂ ਵੀਡੀਪੀਓ ਨੂੰ ਲੈ ਕੇ ਆਵਾਂਗੇ ਤੁਹਾਡੇ ਕੋਲੇ। ਉਹ ਤੁਹਾਨੂੰ ਦੱਸਣਗੇ ਵੀ ਕਿਹੜੀਆਂ ਕਿਹੜੀਆਂ ਸਕੀਮਾਂ ਦੇ ਵਿੱਚ ਤੁਹਾਨੂੰ ਸਬਸਿਡੀ ਹੈ ਜਿਹੜੀ ਉਹ ਮਿਲੂਗੀ। ਸਬਸਿਡੀ ਤੁਹਾਨੂੰ ਸਰਕਾਰ ਦੇਊਗੀ, ਪੈਸਾ ਤੁਹਾਨੂੰ ਸਰਕਾਰ ਦੇਊਗੀ, ਉਸ ਪੈਸੇ ਨੂੰ ਤੁਸੀਂ ਉਹਨਾਂ ਨੂੰ ਵਾਪਸ ਮੋੜਨਾ ਹੋਊਗਾ, ਠੀਕ ਹੈ? ਉਹ ਵੀ ਬਹੁਤ ਘੱਟ ਵਿਆਜ ਤੇ ਮੋੜੋਗੇ ਤੁਸੀਂ, ਜਿਵੇਂ 50 ਪੈਸੇ ਸਮਥਿੰਗ ਕੁਛ ਖੁੱਲੇ ਪੈਸਿਆਂ ਦਾ, ਜਿਵੇਂ ਆਪਾਂ ਖੁੱਲੀ ਐਫਡੀ ਕਰਾ ਦਿੰਦੇ, ਉਹਦਾ ਵਿਆਜ ਵੀ ਬਹੁਤ ਥੋੜਾ ਹੁੰਦਾ, ਤਾਂ ਉਹਦੇ ਵਿੱਚ ਨਾਲ ਤੁਸੀਂ ਮੋੜੋਗੇ। ਕੰਮ ਕੀ ਨੇ? ਮੰਨ ਲਓ ਤੁਹਾਡੇ ਪਿੰਡ ਦੇ ਵਿੱਚ ਕੱਚੀ ਘਾਣੀ ਕੱਢਣ ਲਈ ਤੇਲ ਭਰ ਕੇ, ਜਿਹਨੂੰ ਆਪਾਂ ਕਹਿੰਦੇ ਨੇ ਕੱਚੀ ਘਾਣੀ ਦਾ ਤੇਲ, ਕੋਈ ਨਹੀਂ ਹੈ, ਕਿਸੇ ਬੰਦੇ ਕੋਲ ਇੰਨਾ ਟਾਈਮ ਨਹੀਂ ਹੁੰਦਾ ਸ਼ਹਿਰ ਜਾਵੇ, ਜਾਂ ਫਿਰ ਕਈ ਵਾਰੀ ਆਪਾਂ ਨੂੰ ਲੋੜ ਹੁੰਦੀ ਹੈ ਵੀ ਆਪਾਂ ਨੇ 5 ਕਿਲੋ 7 ਕਿਲੋ ਸਰੋਂ ਕਰਾਉਣੀ ਹੁੰਦੀ ਹੈ, ਆਪਾਂ ਨੇ ਤੇਲ ਕਢਵਾਉਣਾ ਹੁੰਦਾ, ਉਹਦੇ ਵਾਸਤੇ ਕੰਮ ਕੀਤਾ ਜਾ ਸਕਦਾ। ਫੋਟੋ ਸਟੇਟ ਦਾ ਕੰਮ ਕੀਤਾ ਜਾ ਸਕਦਾ, ਜਿਵੇਂ ਲੇਡੀਜ਼ ਨੇ ਜਿਹੜੀਆਂ ਪੜ੍ਹੀਆਂ ਲਿਖੀਆਂ ਨੇ, ਮਾੜੀ ਜਿਹੀ ਫੋਟੋ ਸਟੇਟ ਵਾਸਤੇ ਸਾਨੂੰ ਸ਼ਹਿਰ ਭੱਜਣਾ ਪੈਂਦਾ 10 ਕਿਲੋਮੀਟਰ ਤੋਂ, ਉੱਥੇ ਵੀ 1 ਰੁਪਈਆ ਬਣਦੀ, ਆਪਣੇ ਵੀ ਉਹੀ ਬਣਦੀ ਹੈ, ਰੇਟ ਉਹੀ ਹੁੰਦੇ ਨੇ। ਤਾਂ ਉਹ ਇੱਕ ਕੰਮ ਹੈ ਜਿਹੜਾ ਬੜਾ ਵਧੀਆ ਜੋੜਿਆ ਜਾਂਦਾ। ਇੱਕ ਛੋਟੀ ਜਿਹੀ ਪੈਨਸਲ ਪੈਨ ਕਾਪੀ ਵਾਸਤੇ ਆਪਾਂ ਨੂੰ ਦੂਰ ਜਾਣਾ ਪੈਂਦਾ, ਉਹ ਆਪਾਂ ਕੰਮ ਆਪਦੇ ਘਰੇ ਸ਼ੁਰੂ ਕਰ ਸਕਦੇ ਹਾਂ। ਚੱਪਲਾਂ ਜਿਨ੍ਹਾਂ ਨੂੰ ਆਪਾਂ ਸਾਰਿਆਂ ਨੂੰ ਲੋੜ ਪੈਂਦੀ ਆ, ਵਾਸ਼ਰੂਮ ਚੱਪਲ ਆਪਾਂ ਘਰਾਂ ਦੇ ਵਿੱਚ ਦੋ ਦੋ ਤਿੰਨ ਤਿੰਨ ਹਰੇਕ ਦੇ ਹੁੰਦੀਆਂ ਨੇ, ਬੱਚਿਆਂ ਦੇ ਅੱਡ ਹੁੰਦੀਆਂ ਨੇ, ਆਪਣੇ ਵੀ ਦੋ ਦੋ ਤਿੰਨ ਤਿੰਨ ਜੋੜੇ ਹੁੰਦੇ ਨੇ।
ਚੱਪਲਾਂ ਦੇ, ਤਾਂ ਉਹ ਚੱਪਲਾਂ ਨੇ ਜਿਹੜੀਆਂ ਬੜੇ ਛੋਟੇ ਤਰੀਕੇ ਦੇ ਨਾਲ ਉਹਦੀ ਟ੍ਰੇਨਿੰਗ ਬਕਾਇਦਾ ਤੁਹਾਨੂੰ ਦਵਾਵਾਂਗੇ। ਉਹ ਘਰੇ ਬੈਠ ਕੇ ਤੁਸੀਂ ਸਿਰਫ ਇਸ ਬੈੱਡ ਜਿੰਨੇ ਥਾਂ ਦੇ ਵਿੱਚ ਇੰਨੀ ਕੁ ਮਸ਼ੀਨ ਹੈ ਜਿਹਦੇ ਨਾਲ ਤੁਸੀਂ ਉਹਨਾਂ ਨੂੰ ਚੱਪਲਾਂ ਨੂੰ ਘਰੇ ਬੈਠੇ ਬਣਾ ਸਕਦੇ ਹੋ, ਆਪਣੇ ਪਿੰਡ ਦੇ ਵਿੱਚ ਹੀ ਵੇਚ ਸਕਦੇ ਹੋ। ਜੇ ਉੱਥੋਂ ਜਾ ਕੇ ਅਗਲਾ 20 ਰੁਪਏ ਕਿਰਾਏ ਦਾ ਖਰਚ ਕਰਕੇ, ਸਾਰੇ ਦਿਨ ਦੀ ਦਿਹਾੜੀ ਕਰਕੇ ਇੱਕ ਚੱਪਲ ਲੈਣ ਜਾਂਦਾ ਹੈ, ਤਾਂ ਉਹ ਪਿੰਡ ਚੋਂ ਵੀ ਲੈ ਸਕਦਾ। ਔਰ ਜੇ ਤੁਸੀਂ ਜ਼ਿਆਦਾ ਮਾਲ ਤਿਆਰ ਕਰਵਾ ਸਕਦੇ ਹੋ ਉਹਨੂੰ, ਜਾਣੀ ਕਿ ਇੱਕ ਮੂਲ ਰੂਪ ਦੇ ਵਿੱਚ ਆਪਾਂ ਕਹਿ ਦਈਏ ਵੀ ਛੋਟੀ ਤੁਸੀਂ ਫੈਕਟਰੀ ਦੀ ਤਰ੍ਹਾਂ ਉਹਨੂੰ ਵਰਤਣਾ ਚਾਹੋਗੇ, ਛੋਟੀ ਦੁਕਾਨ ਦੀ ਤਰ੍ਹਾਂ ਵਰਤ ਜਾਓਗੇ, ਤਾਂ ਉਹ ਤੁਹਾਨੂੰ ਤੁਹਾਡੇ ਕੋਲੇ ਡੀਲਰ ਭੇਜਣਗੇ, ਜਿਹੜਾ ਤੁਹਾਡਾ ਸਮਾਨ ਹੈ ਜਿਹੜਾ ਉਹ ਖਰੀਦਣਗੇ, ਲੈ ਕੇ ਵੀ ਜਾਣਗੇ, ਤੁਹਾਨੂੰ ਕੱਚਾ ਮਾਲ ਉਹ ਦੇ ਕੇ ਵੀ ਜਾਣਗੇ, ਸਾਰਾ ਇਸ ਤਰ੍ਹਾਂ ਦਾ। ਉਸ ਤੋਂ ਬਾਅਦ ਜੇ ਕੋਈ ਭੈਣ ਅਚਾਰ ਬਣਾਉਣਾ ਚਾਹੁੰਦੀ ਹੈ, ਉਹ ਅਚਾਰ ਵਾਲੇ ਡੀਲਰ ਤੁਹਾਡਾ ਅਚਾਰ ਲੈ ਕੇ ਵੀ ਜਾਣਗੇ ਤੇ ਤੁਹਾਨੂੰ ਸਾਰਾ ਜੋ ਚੀਜ਼ਾਂ ਪ੍ਰੋਵਾਈਡ ਚਾਹੀਦੀਆਂ ਨੇ ਉਹ ਤੁਹਾਨੂੰ ਪ੍ਰੋਵਾਈਡ ਵੀ ਕਰਨਗੇ। ਉਹਦਾ ਸ਼ੁਰੂ ਕਰ ਸਕਦੇ ਹੋ। ਜਿਵੇਂ ਮੰਨ ਲਓ ਹਲਦੀ ਹੋਇਆ, ਜਿਨ੍ਹਾਂ ਦੇ ਘਰਾਂ ਦੇ ਵਿੱਚ ਖੇਤੀ ਹੈ ਜਾਂ ਬਹੁਤੀ ਜ਼ਮੀਨ ਨਹੀਂ ਹੈਗੀ, ਥੋੜ੍ਹੀ ਜ਼ਮੀਨ ਹੈ, ਤੁਸੀਂ ਕੁਛ ਹਿੱਸੇ ਦੇ ਵਿੱਚ ਹਲਦੀ ਹੈ ਜਿਹੜੀ ਬੀਜ ਸਕਦੇ ਹੋ। ਆਪਦੀ ਹਲਦੀ ਤਿਆਰ ਹੋ ਗਈ, ਉਹ ਤੋਂ ਬਹੁਤ ਕਿਸਮਾਂ ਨੇ ਜਿਹੜੀਆਂ ਤੁਸੀਂ ਬਣਾ ਕੇ ਵੱਧ ਪੈਸਾ ਕਮਾ ਸਕਦੇ ਹੋ। ਜਿਵੇਂ ਪਾਊਡਰ ਹੈ ਜਾਂ ਹਲਦੀ ਦਾ ਮੁਰੱਬਾ ਵੀ ਬਣਦਾ ਹੈ। ਹਲਦੀ ਦਾ ਇਕੱਲਾ ਅਚਾਰ ਹੀ ਨਹੀਂ ਬਣਦਾ, ਹਲਦੀ ਦਾ ਮੁਰੱਬਾ ਵੀ ਬਣਦਾ, ਅਚਾਰ ਵੀ ਬਣਦਾ। ਉਹਦੀ ਟ੍ਰੇਨਿੰਗ ਬਕਾਇਦਾ ਜਿਹੜੀ ਉਹ ਤੁਹਾਨੂੰ ਦਿੱਤੀ ਜਾਊਗੀ। ਉਸ ਟ੍ਰੇਨਿੰਗ ਦੇ ਆਧਾਰ ਤੇ ਤੁਸੀਂ ਆਪਣੇ ਛੋਟੇ ਛੋਟੇ ਬਿਜ਼ਨਸ ਨੇ ਜਿਹੜੇ ਸ਼ੁਰੂ ਕਰ ਸਕਦੇ ਹੋ। ਕੋਈ ਭੈਣ ਸਿਲਾਈ ਦਾ ਕੰਮ ਕਰ ਸਕਦੀ ਹੈ, ਕੋਈ ਕਢਾਈ ਦਾ ਕਰ ਸਕਦੀ ਹੈ, ਕੋਈ ਪੇਂਟਿੰਗ ਦਾ ਕਰ ਸਕਦੀ ਹੈ। ਬਹੁਤ ਸਾਰੀਆਂ ਜਿਹੜੀਆਂ ਹੁਣ ਸਰਕਾਰ ਨੇ, ਪੰਜਾਬ ਸਰਕਾਰ ਨੇ ਸਰਕਾਰੀ ਸਕੂਲਾਂ 'ਚ ਵਰਦੀਆਂ ਨੇ, ਉਹ ਸੈਲਫ ਗਰੁੱਪ ਵਾਲਿਆਂ ਨੂੰ ਦਿੱਤੀਆਂ ਜਾਂਦੀਆਂ ਨੇ। ਉਹ ਕਿਵੇਂ ਦਿੱਤੀਆਂ ਜਾਂਦੀਆਂ ਨੇ? ਤੁਹਾਡੀ ਸੁਨਾਮ ਟ੍ਰੇਨਿੰਗ ਹੋ ਜੂਗੀ, ਉੱਥੇ ਤੁਹਾਨੂੰ ਇੱਕ ਹਫ਼ਤਾ ਟ੍ਰੇਨਿੰਗ ਦੇ ਲਈ ਬੁਲਾਉਣਗੇ। ਜਿਹੜਾ ਤਾਂ ਉਹਨਾਂ ਨੂੰ ਇਹ ਲੱਗਦਾ ਵੀ ਘਰੇ ਬੈਠ ਕੇ ਆਪਣੇ ਕੰਮ ਲਿਜਾ ਸਕਦਾ, ਉਹ ਤੁਹਾਨੂੰ ਕੱਟ ਕੱਟ ਕੇ ਸਾਰੇ ਪੀਸ ਦੇ ਦਿੰਦੇ ਨੇ, ਸਿਰਫ ਤੁਸੀਂ ਉਸ ਨੂੰ ਜੜਨਾ ਗਾ। ਬਟਨ ਵਗੈਰਾ, ਬੁਕਰਮ ਵਗੈਰਾ, ਰੀਲ ਵਗੈਰਾ, ਤੁਹਾਨੂੰ ਸਾਰਾ ਕੁਝ ਉਹ ਪ੍ਰੋਵਾਈਡ ਕਰਦੇ ਨੇ। ਉਹਦੇ ਮੁਤਾਬਕ ਉਹਨਾਂ ਨੇ ਪੈਸੇ ਰੱਖੇ ਹੁੰਦੇ ਨੇ। ਹਰੇਕ ਮੈਨੂੰ ਲੱਗਦਾ ਲੇਡੀਜ਼ ਦਿਨ ਦੇ ਵਿੱਚ 400-500 ਰੁਪਏ ਬੜੇ ਆਰਾਮ ਦੇ ਨਾਲ ਕਮਾ ਸਕਦੀ ਹੈ। ਜਿਵੇਂ ਹੁਣ ਤਾਂ ਪੁਲਿਸ ਦੀਆਂ ਵਰਦੀਆਂ ਵੀ ਨੇ ਜਿਹੜੀਆਂ, ਉਹ ਵੀ ਇਹਨਾਂ ਸੈਲਫ ਗਰੁੱਪਾਂ ਦੇ ਵਿੱਚ ਸਿਲਾਈਆਂ ਜਾਂਦੀਆਂ ਨੇ। ਇੱਥੋਂ ਤੱਕ ਕਿ ਜਿਹੜੀਆਂ ਪ੍ਰਾਈਵੇਟ ਸਕੂਲਾਂ ਦੇ ਵਿੱਚ ਵਰਦੀਆਂ ਸੀ, ਅੱਗੇ ਪ੍ਰਾਈਵੇਟ ਸਕੂਲ ਇੱਕ ਦੁਕਾਨ ਨੂੰ ਕਹਿ ਦਿੰਦੇ ਸੀ, ਹੁਣ ਉਹਨਾਂ ਨੂੰ ਵੀ, ਪ੍ਰਾਈਵੇਟ ਸਕੂਲਾਂ ਨੂੰ ਵੀ ਇਹ ਕਹਿਤਾ ਵੀ ਤੁਸੀਂ ਵੀ ਜਿਹੜੀਆਂ ਯੂਨੀਫਾਰਮ ਨੇ ਉਹ ਸਕੂਲ ਸੈਲਫ ਗਰੁੱਪਾਂ ਤੋਂ ਹੀ ਪ੍ਰੋਵਾਈਡ ਕਰਵਾਉਣੀ ਆ। ਭਾਵ ਕਿ ਜਿਨ੍ਹਾਂ ਨੂੰ ਸਿਲਾਈ ਦਾ ਕੰਮ ਆਉਂਦਾ, ਉਹ ਬੜੇ ਤਰੀਕੇ ਦੇ ਨਾਲ, ਵਧੀਆ ਤਰੀਕੇ ਦੇ ਨਾਲ ਜਿਹੜਾ ਆਪਣਾ ਕੰਮ ਹੈ ਉਹ ਘਰਾਂ ਦੇ ਵਿੱਚ ਬੈਠ ਕੇ ਤੁਸੀਂ ਕਰ ਸਕਦੇ ਹੋ। ਇਹ ਚੀਜ਼ਾਂ ਨੇ ਜਿਹੜੀਆਂ, ਬਹੁਤ ਇਸ ਤਰ੍ਹਾਂ ਦੇ ਹੋਰ ਕੰਮ ਬਥੇਰੇ ਆਉਣਗੇ ਜਿਹੜੇ ਤੁਸੀਂ ਕਰ ਸਕਦੇ ਹੋ। ਇਹਨਾਂ ਦੇ ਵਿੱਚ ਸਭ ਤੋਂ ਪਹਿਲਾਂ ਬਸ ਤੁਸੀਂ ਆਪਣਾ ਇੱਕ ਗਰੁੱਪ ਬਣਾਉਣਾ। ਤੁਹਾਡੇ ਗਰੁੱਪ ਦਾ ਜਿਹੜਾ ਖਾਤਾ ਉਹ ਬੈਂਕ ਦੇ ਵਿੱਚ ਖੁਲਾਵਾਂਗੇ, ਤੁਹਾਡੇ ਕੋਲੇ BDPO ਨੂੰ ਅਸੀਂ ਲੈ ਕੇ ਆਵਾਂਗੇ। BDPO ਤੁਹਾਨੂੰ ਸਾਰੀਆਂ ਸਹੂਲਤਾਂ ਦੱਸੂਗਾ, ਤੁਸੀਂ ਉਹਨਾਂ ਨੂੰ ਦੱਸੋਗੇ ਵੀ ਅਸੀਂ ਇਸ ਕੰਮ ਦੇ ਵਿੱਚ ਜਿਹੜਾ ਇਹ ਕੰਮ ਆ ਸ਼ੁਰੂ ਕਰ ਤਾਂ ਪਰ ਉਹਦੇ ਵਿੱਚ ਘੱਟੋ ਘੱਟ ਹਰੇਕ ਕੰਮ ਦੇ ਵਿੱਚ 10 ਲੇਡੀਜ਼ ਨੇ ਜਿਹੜੀਆਂ ਜੁੜਨ। ਜੇ।